ਮੌਜੂਦ ਸੋ ਮੌਜੂਦ ਹੈ ਮੈਂ ACP Jatin Bansal ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਟ੍ਰੈਫਿਕ ਨਿਯਮਾਂ ਨੂੰ ਲੈ ਕੇ? ਅ, ਬਿਲਕੁਲ ਟ੍ਰੈਫਿਕ ਪੁਲਿਸ ਬਿਲਕੁਲ ਇਸ ਤਰ੍ਹਾਂ ਐਕਸ਼ਨ ਮੋਡ ਤੇ ਆ। ਅ, ਕਾਫੀ ਤੁਸੀਂ ਅਵੇਅਰ ਵੀ ਕਰ ਚੁੱਕੇ ਹੋ, ਲੇਕਿਨ ਹਜੇ ਵੀ ਜਿਹੜੇ ਲੋਕ ਹੈ ਐਨਕਰੋਚਮੈਂਟ ਤੇ ਪਾਰਕਿੰਗ ਨੂੰ ਆਪਣੀ ਪਰਸਨਲ ਨਿੱਜੀ ਪ੍ਰਾਪਰਟੀ ਸਮਝ, ਕਿਸ ਤਰ੍ਹਾਂ ਦੇਖਦੇ ਹੋ?
ਮਾਨਯੋਗ ਸੀਪੀ ਸਾਹਿਬ ਦੇ ਡਾਇਰੈਕਸ਼ਨਸ ਹੇਠ ਲਗਾਤਾਰ ਅਸੀਂ ਟ੍ਰੈਫਿਕ ਡਰਾਈਵਸ ਕਰ ਰਹੇ ਹਾਂ। ਸਾਡੇ ਦੋ ਮਕਸਦ ਨੇ, ਇੱਕ ਤਾਂ ਲੋਕਾਂ 'ਚ ਜਿਹੜਾ ਹੈ ਟ੍ਰੈਫਿਕ ਰਿਸਪੌਂਸਿਬਿਲਟੀ ਜੋ ਹੈ ਅਵੇਅਰ ਕਰਨਾ ਉਹਦੇ ਬਾਰੇ, ਔਰ ਦੂਸਰਾ ਹੈ ਕਿ ਸ਼ਹਿਰ 'ਚ ਟ੍ਰੈਫਿਕ ਜਿਹੜਾ ਸਮੂਥ ਚੱਲਣਾ ਚਾਹੀਦਾ। ਸਾਡੇ ਦੋ ਮਕਸਦ ਨੇ ਜੀ। ਜਿਵੇਂ ਤੁਸੀਂ ਕਿਹਾ ਕਿ ਅਸੀਂ ਵਾਰ-ਵਾਰ ਡਰਾਈਵਸ ਕਰ ਰਹੇ ਹਾਂ, ਫਿਰ ਵੀ ਵਾਇਲੇਸ਼ਨ ਦੇਖਣ ਨੂੰ ਮਿਲ ਰਿਹਾ। ਕਦੇ ਇੱਕ ਡਰਾਈਵ ਨਾਲ ਹੰਡਰਡ ਪਰਸੈਂਟ ਕੰਪਲਾਈਂਸ ਹੋ ਜੇ, ਪੋਸੀਬਲ ਵੀ ਨਹੀਂ ਹੈ, ਪ੍ਰੈਕਟੀਕਲ ਵੀ ਨਹੀਂ ਹੈ। ਅਸੀਂ ਹਮੇਸ਼ਾ ਇਹੀ ਸੋਚਦੇ ਹਾਂ, ਅਸੀਂ ਵਾਰ-ਵਾਰ ਜਾਣ ਦਾ ਮਕਸਦ, ਤੁਸੀਂ ਕੱਲ੍ਹ ਵੀ ਦੇਖਿਆ, ਅਸੀਂ ਇੱਕ ਡਿਫਰੈਂਟ ਥੀਮ ਤੇ ਕੀਤੀ, ਉਦੋਂ ਪਿਛਲੇ ਦਿਨ ਕਿਸੇ ਡਿਫਰੈਂਟ ਥੀਮ ਤੇ ਕੀਤੀ। ਤਾਂ ਵਾਰ-ਵਾਰ ਹੀ ਕਰਨ ਦਾ ਮਕਸਦ ਇਹ ਹੈ ਵੀ ਜੇ ਇੱਕ ਪਰਸੈਂਟ ਵੀ ਅਸੀਂ ਇੱਕ ਦਿਨ 'ਚ ਚੇਂਜ ਕਰ ਸਕਦੇ ਹਾਂ ਜਾਂ ਅੱਧਾ ਪਰਸੈਂਟ ਵੀ ਕਰ ਸਕਦੇ ਹਾਂ, ਤਾਂ ਅਸੀਂ ਉਸ ਡਰਾਈਵ ਨੂੰ ਸਕਸੈਸਫੁਲ ਮੰਨਦੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ? ਅ, ਮੈਂ ਪਹਿਲੀ ਗੱਲ ਕੀਤੀ ਹੈ, ਲਗਾਤਾਰ ਤੁਹਾਡੀ ਐਕਸ਼ਨ, ਤੁਸੀਂ ਐਕਸ਼ਨ ਮੋਡ ਦੇ ਵਿੱਚ ਹੈ, ਟ੍ਰੈਫਿਕ ਸਮੱਸਿਆ ਕਾਫੀ ਲੁਧਿਆਣੇ 'ਚ ਹੈ, ਅਵੇਅਰ ਵੀ ਕਰਦੇ ਹੋ, ਅ, ਲੋਕੀ ਵਾਇਲੈਂਸ ਵੀ ਕਰਦੇ ਹੋ। ਲੱਗ ਰਿਹਾ ਵੀ ਹੁਣ ਸਮਾਂ ਹੈ, ਹੁਣ ਟ੍ਰੈਫਿਕ ਪੁਲਿਸ ਦਾ ਡੰਡਾ ਵੀ ਚੱਲਣਾ ਚਾਹੀਦਾ, ਜੇ ਚੰਡੀਗੜ੍ਹ ਜਾਂ ਦਿੱਲੀ ਚੱਲਦਾ ਵੀ ਲੋਕੀ ਤਾਂ ਹੀ ਸ਼ਾਇਦ ਸੁਧਰ ਸਕਦੇ।
ਡੰਡੇ ਦੀ ਜੋ ਗੱਲ ਕਹੀ, ਚਲੋ ਲਿਟਰਲੀ ਤਾਂ ਨਹੀਂ ਲਵਾਂਗੇ ਆਪਾਂ ਉਹਨੂੰ। ਚਲਾਨ ਦੀ ਜਿਹੜੀ ਗੱਲ ਹੈ, ਕੱਲ ਜਿਵੇਂ ਅਸੀਂ ਡੇਟਾ ਵੀ ਦਿੱਤਾ ਪ੍ਰੈਸ ਨੂੰ ਵੀ ਛੇ ਸੌ ਚਲਾਨ ਕੀਤੇ ਗਏ ਸੀ ਜਿਨ੍ਹਾਂ ਨੇ red light violation, stop line violation ਤੇ ਰੋਂਗ ਸਾਈਡ ਡਰਾਈਵਿੰਗ ਦੇ ਸੀਗੇ। ਉਸ ਤੋਂ ਪਿਛਲੇ ਦਿਨ ਪੰਜ ਸੌ ਚਲਾਨ ਕੀਤੇ ਗਏ ਅਨਆਥੋਰਾਈਜ਼ਡ ਪਾਰਕਿੰਗ ਦੇ। ਤਾਂ ਮੈਂ ਕਿਹਾ ਕਿ ਚਲਾਨ ਤਾਂ ਚੱਲ ਹੀ ਰਹੇ ਹੈ, ਬਟ ਚਲਾਨ ਮਕਸਦ ਨਹੀਂ ਹੈ, ਆਪਣਾ ਕੰਪਲਾਈਂਸ, ਵੋਲੰਟਰੀ ਜਿਹੜੀ ਕੰਪਲਾਈਂਸ ਹੈ, ਉਹ ਸਾਡਾ ਮਕਸਦ ਹੈ।
ਜ਼ਿਆਦਾ ਬੇਸਿਕਲੀ ਅਗਰ ਜਲੰਧਰ ਬਾਈਪਾਸ ਦੀ ਗੱਲ ਕੀਤੀ ਜਾਵੇ, ਸਮਰਾਲਾ ਚੌਂਕ ਦੀ ਗੱਲ ਕੀਤੀ ਜਾਵੇ, ਸ਼ੇਰਪੁਰ ਚੌਂਕ ਦੀ ਗੱਲ ਕੀਤੀ ਹੈ, ਬੱਸ ਸਟੈਂਡ ਦੇ ਲਾਗੇ ਪ੍ਰੀਤ ਪੈਲਸ ਦੇ, ਹਮੇਸ਼ਾ ਜਿਹੜੀ ਪ੍ਰਾਈਵੇਟ ਜਾਂ ਨਿੱਜੀ ਬੱਸਾਂ ਵਾਲੇ ਵੀ ਕਾਫੀ ਟ੍ਰੈਫਿਕ ਵਾਇਲੈਂਸ ਕਰਦੇ। ਲੱਗਦਾ ਵੀ ਹੁਣ ਉਹਨਾਂ ਤੇ ਵੀ ਸ਼ਿਕੰਜਾ ਹੁਣ ਜਿਹੜਾ ਨਜ਼ਦੀਕ ਹੋਣਾ ਚਾਹੀਦਾ ਹੈ।
ਬੱਸਸ ਦੇ I think, ਚਲੋ ਸਾਰੇ ਚਲਾਨਾਂ 'ਚ ਡਿਟੇਲ ਨਹੀਂ ਆਉਂਦੀ ਵੀ ਕਿਹਦਾ ਕਿਹਦਾ ਕੀਤਾ ਗਿਆ, ਬਟ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਕਾਫੀ ਬੱਸਿਸ ਦੇ ਵੀ ਜਿਨ੍ਹਾਂ ਨੇ ਗਲਤ ਪਾਰਕਿੰਗ ਕੀਤੀ ਹੈ, ਅਨਆਥੋਰਾਈਜ਼ਡ ਪਾਰਕਿੰਗ ਦੀ ਡਰਾਈਵ 'ਚ ਉਹਨਾਂ ਦੇ ਉਸ ਦਿਨ ਵੀ ਚਲਾਨ ਕੀਤੇ ਗਏ ਆ, ਔਰ ਲਗਾਤਾਰ ਜੇ ਕੋਈ ਵਾਇਲੇਸ਼ਨ ਕਰਦਾ ਉਹਦਾ ਚਲਾਨ ਕੀਤਾ ਜਾ ਰਿਹਾ।
ਲਾਸਟ ਕੀ ਮੈਸੇਜ ਹੈ ਲੁਧਿਆਣਾ ਵਾਸੀ ਟ੍ਰੈਫਿਕ ਨੂੰ ਕੰਟਰੋਲ ਕਰਨ ਦਾ?
ਲੁਧਿਆਣਾ ਵਾਸੀਆਂ ਨੂੰ ਮੇਰਾ ਇਹੀ ਮੈਸੇਜ ਹੈ ਜੀ, ਰੋਡ ਸੇਫਟੀ ਰੂਲਸ ਦੀ ਪਾਲਣਾ ਕਰੋ, ਟ੍ਰੈਫਿਕ ਰੂਲਸ ਦਾ ਫੋਲੋ ਕਰੋ। ਇਹ ਤੁਹਾਡੀ ਆਪਣੀ ਜਿਹੜੀ ਜਾਨ ਦੀ ਹੈ, ਮਾਲ ਦੀ ਹੈ, ਰਾਖੀ ਕਰੋ। ਤਾਂ ਇਹ ਆਪਣੇ ਫਾਇਦੇ ਲਈ ਨੇ ਰੂਲਸ, ਇਹ ਕਿਸੇ ਦਾ ਸਾਡਾ ਇਸ 'ਚ ਕੋਈ ਪਰਸਨਲ ਬੈਨੀਫਿਟ ਨਹੀਂ ਹੈ ਇਹ ਰੂਲਸ ਨੂੰ ਫੋਲੋ ਕਰਕੇ। ਤਾਂ ਮੈਂ ਸਾਰਿਆਂ ਨੂੰ, ਮੈਂ ਮੈਨੂੰ ਭਰੋਸਾ ਵੀ ਹੈ ਵੀ ਸਾਰੇ ਸਾਡਾ ਸਾਥ ਦੇਣ।
ਬਹੁਤ ਬਹੁਤ ਉਹਦਾ ਸੀ ਇਹ ਸਨ ACP Jatin Bansal ਦਾ ਸੀ।
Thank you.
ਵਿਸ਼ੇਸ਼ ਤੌਰ ਤੇ ਲੁਧਿਆਣਾ ਟ੍ਰੈਫਿਕ ਪੁਲਿਸ ਐਕਸ਼ਨ ਮੋਡ ਤੇ ਹੈ, ਤਾਂ ਲਗਾਤਾਰ ਲੁਧਿਆਣਾ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਜਿਹੜੀ ਇਹ ਡਰਾਈਵ ਜਿਹੜੀ ਸਟਾਰਟ ਕਰ ਦਿੱਤੀ ਗਈ ਆ, ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ। ਖਾਸ ਕਰਕੇ ਐਨਕਰੋਚਮੈਂਟ ਦੀ ਗੱਲ ਕੀਤੀ ਜਾਂਦੀ ਹੈ, ਜਿਹੜੇ ਦੁਕਾਨਦਾਰ ਆਪਣੀ ਦੁਕਾਨਾਂ ਅੱਗੇ ਐਨਕਰੋਚਮੈਂਟ ਕਰਦੇ ਆ, ਪਾਰਕਿੰਗ ਵਾਇਲੈਂਸ ਕਰਦੇ ਆ, ਤਾਂ ਸਿੱਧੇ ਤੌਰ ਤੇ ਟ੍ਰੈਫਿਕ ਪੁਲਿਸ ਐਕਸ਼ਨ ਮੋਡ ਤੇ ਤਾਂ ਉਹਨਾਂ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਟ੍ਰੈਫਿਕ ਪੁਲਿਸ ਨਗਰ ਨਿਗਮ ਦਾ ਵੀ ਸਹਾਰਾ ਯਾਨੀ ਕਿ ਲੈ ਕੇ ਉਹਨਾਂ ਐਨਕਰੋਚਮੈਂਟ ਦੇ ਉੱਪਰ ਮੋਟੇ ਚਲਾਨ ਦੀ ਵੀ ਗੱਲ ਆਖੀ ਹੈ, ਤੇ ਖਾਸ ਕਰਕੇ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਲੁਧਿਆਣਾ ਨੂੰ ਸਮੂਥ ਯਾਨੀ ਕਿ ਯਾਤਾਯਾਤ ਨੂੰ ਸਮੂਥ ਚੱਲਣ ਵਿੱਚ ਟ੍ਰੈਫਿਕ ਪੁਲਿਸ ਦਾ ਸਾਥ ਦਿਓ, ਤਾਂ ਕਿ ਕਿਸੇ ਦੇ ਵੀ ਪਰਿਜਨ ਨੂੰ ਇੱਥੇ ਲੁਧਿਆਣਾ ਵਿੱਚ ਆਉਣ ਜਾਣ 'ਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਸਿੱਧੇ ਤੌਰ ਦੇ ਉੱਪਰ ਲੁਧਿਆਣਾ ਦੀ ਟ੍ਰੈਫਿਕ ਪੁਲਿਸ ਐਕਸ਼ਨ ਮੋਡ ਤੇ ਆ, ਤਾਂ ਸੁਧਰ ਜਾਓ, ਨਹੀਂ ਤਾਂ ਤੁਹਾਡੇ ਘਰ ਮੋਟੇ ਚਲਾਨ ਆਉਣ ਦਾ ਕੰਮ ਜਿਹੜਾ ਸਿਲਸਿਲਾ ਲੁਧਿਆਣਾ ਟ੍ਰੈਫਿਕ ਪੁਲਿਸ ਨੇ ਸ਼ੁਰੂ ਕਰਤਾ ਹੈ। ਸੋ ਮੌਜੂਦ ਸੋ ਮੌਜੂਦ ਹੈ ਮੈਂ ACP Jatin Bansal ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਟ੍ਰੈਫਿਕ ਨਿਯਮਾਂ ਨੂੰ ਲੈ ਕੇ? ਅ, ਬਿਲਕੁਲ ਟ੍ਰੈਫਿਕ ਪੁਲਿਸ ਬਿਲਕੁਲ ਇਸ ਤਰ੍ਹਾਂ ਐਕਸ਼ਨ ਮੋਡ ਤੇ ਆ, ਅ, ਕਾਫੀ ਤੁਸੀਂ ਅਵੇਅਰ ਵੀ ਕਰ ਚੁੱਕੇ ਹੋ, ਲੇਕਿਨ ਹਜੇ ਵੀ ਜਿਹੜੇ ਲੋਕ ਹੈ ਐਨਕਰੋਚਮੈਂਟ ਤੇ ਪਾਰਕਿੰਗ ਨੂੰ ਆਪਣੀ ਪਰਸਨਲ ਨਿੱਜੀ ਪ੍ਰਾਪਰਟੀ ਸਮਝ, ਕਿਸ ਤਰ੍ਹਾਂ ਦੇਖਦੇ ਹੋ?
ਮਾਨਯੋਗ ਸੀਪੀ ਸਾਹਿਬ ਦੇ ਡਾਇਰੈਕਸ਼ਨਸ ਹੇਠ ਲਗਾਤਾਰ ਅਸੀਂ ਟ੍ਰੈਫਿਕ ਡਰਾਈਵਸ ਕਰ ਰਹੇ ਹਾਂ। ਸਾਡੇ ਦੋ ਮਕਸਦ ਨੇ, ਇੱਕ ਤਾਂ ਲੋਕਾਂ 'ਚ ਜਿਹੜਾ ਹੈ ਟ੍ਰੈਫਿਕ ਰਿਸਪੌਂਸਿਬਿਲਟੀ ਜੋ ਹੈ ਅਵੇਅਰ ਕਰਨਾ ਉਹਦੇ ਬਾਰੇ, ਔਰ ਦੂਸਰਾ ਹੈ ਕਿ ਸ਼ਹਿਰ 'ਚ ਟ੍ਰੈਫਿਕ ਜਿਹੜਾ ਸਮੂਥ ਚੱਲਣਾ ਚਾਹੀਦਾ। ਸਾਡੇ ਦੋ ਮਕਸਦ ਨੇ ਜੀ। ਜਿਵੇਂ ਤੁਸੀਂ ਕਿਹਾ ਕਿ ਅਸੀਂ ਵਾਰ-ਵਾਰ ਡਰਾਈਵਸ ਕਰ ਰਹੇ ਹਾਂ, ਫਿਰ ਵੀ ਵਾਇਲੇਸ਼ਨ ਦੇਖਣ ਨੂੰ ਮਿਲ ਰਿਹਾ। ਕਦੇ ਇੱਕ ਡਰਾਈਵ ਨਾਲ ਸੌ ਪਰਸੈਂਟ ਕੰਪਲਾਈਂਸ ਹੋ ਜੇ, ਪੋਸੀਬਲ ਵੀ ਨਹੀਂ ਹੈ, ਪ੍ਰੈਕਟੀਕਲ ਵੀ ਨਹੀਂ ਹੈ। ਅਸੀਂ ਹਮੇਸ਼ਾ ਇਹੀ ਸੋਚਦੇ ਹਾਂ, ਅਸੀਂ ਵਾਰ-ਵਾਰ ਜਾਣ ਦਾ ਮਕਸਦ, ਤੁਸੀਂ ਕੱਲ ਵੀ ਦੇਖਿਆ, ਅਸੀਂ ਇੱਕ ਡਿਫਰੈਂਟ ਥੀਮ ਤੇ ਕੀਤੀ, ਉਦੋਂ ਪਿਛਲੇ ਦਿਨ ਕਿਸੇ ਡਿਫਰੈਂਟ ਥੀਮ ਤੇ ਕੀਤੀ। ਤਾਂ ਵਾਰ-ਵਾਰ ਹੀ ਕਰਨ ਦਾ ਮਕਸਦ ਇਹ ਹੈ ਵੀ ਜੇ ਇੱਕ ਪਰਸੈਂਟ ਵੀ ਅਸੀਂ ਇੱਕ ਦਿਨ 'ਚ ਚੇਂਜ ਕਰ ਸਕਦੇ ਹਾਂ ਜਾਂ ਅੱਧਾ ਪਰਸੈਂਟ ਵੀ ਕਰ ਸਕਦੇ ਹਾਂ, ਤਾਂ ਅਸੀਂ ਉਸ ਡਰਾਈਵ ਨੂੰ ਸਕਸੈਸਫੁਲ ਮੰਨਦੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ? ਅ, ਮੈਂ ਪਹਿਲੀ ਗੱਲ ਕੀਤੀ ਹੈ, ਲਗਾਤਾਰ ਤੁਹਾਡੀ ਐਕਸ਼ਨ ਤੁਸੀਂ ਐਕਸ਼ਨ ਮੋਡ ਦੇ ਵਿੱਚ ਹੈ, ਟ੍ਰੈਫਿਕ ਸਮੱਸਿਆ ਕਾਫੀ ਲੁਧਿਆਣੇ 'ਚ ਹੈ, ਅਵੇਅਰ ਵੀ ਕਰਦੇ ਹੋ, ਅ, ਲੋਕੀ ਵਾਇਲੈਂਸ ਵੀ ਕਰਦੇ ਹੋ। ਲੱਗ ਰਿਹਾ ਵੀ ਹੁਣ ਸਮਾਂ ਹੈ, ਹੁਣ ਟ੍ਰੈਫਿਕ ਪੁਲਿਸ ਦਾ ਡੰਡਾ ਵੀ ਚੱਲਣਾ ਚਾਹੀਦਾ, ਜੇ ਚੰਡੀਗੜ੍ਹ ਜਾਂ ਦਿੱਲੀ ਚੱਲਦਾ ਵੀ ਲੋਕੀ ਤਾਂ ਹੀ ਸ਼ਾਇਦ ਸੁਧਰ ਸਕਦੇ।
ਡੰਡੇ ਦੀ ਜੋ ਗੱਲ ਕਹੀ, ਚਲੋ ਲਿਟਰਲੀ ਤਾਂ ਨਹੀਂ ਲਵਾਂਗੇ ਆਪਾਂ ਉਹਨੂੰ। ਚਲਾਨ ਦੀ ਜਿਹੜੀ ਗੱਲ ਹੈ, ਕੱਲ ਜਿਵੇਂ ਅਸੀਂ ਡੇਟਾ ਵੀ ਦਿੱਤਾ ਪ੍ਰੈਸ ਨੂੰ ਵੀ ਛੇ ਸੌ ਚਲਾਨ ਕੀਤੇ ਗਏ ਸੀ ਜਿਨ੍ਹਾਂ ਨੇ red light violation, stop line violation ਤੇ ਰੋਂਗ ਸਾਈਡ ਡਰਾਈਵਿੰਗ ਦੇ ਸੀਗੇ। ਉਸ ਤੋਂ ਪਿਛਲੇ ਦਿਨ ਪੰਜ ਸੌ ਚਲਾਨ ਕੀਤੇ ਗਏ ਅਨਆਥੋਰਾਈਜ਼ਡ ਪਾਰਕਿੰਗ ਦੇ। ਤਾਂ ਮੈਂ ਕਿਹਾ ਕਿ ਚਲਾਨ ਤਾਂ ਚੱਲ ਹੀ ਰਹੇ ਹੈ, ਬਟ ਚਲਾਨ ਮਕਸਦ ਨਹੀਂ ਹੈ ਆਪਣਾ, ਕੰਪਲਾਈਂਸ, ਵੋਲੰਟਰੀ ਜਿਹੜੀ ਕੰਪਲਾਈਂਸ ਹੈ, ਉਹ ਸਾਡਾ ਮਕਸਦ ਹੈ।
ਜ਼ਿਆਦਾ ਬੇਸਿਕਲੀ ਅਗਰ ਜਲੰਧਰ ਬਾਈਪਾਸ ਦੀ ਗੱਲ ਕੀਤੀ ਜਾਵੇ, ਸਮਰਾਲਾ ਚੌਂਕ ਦੀ ਗੱਲ ਕੀਤੀ ਜਾਵੇ, ਸ਼ੇਰਪੁਰ ਚੌਂਕ ਦੀ ਗੱਲ ਕੀਤੀ ਹੈ, ਬੱਸ ਸਟੈਂਡ ਦੇ ਲਾਗੇ ਪ੍ਰੀਤ ਪੈਲਸ ਦੇ ਹਮੇਸ਼ਾ ਜਿਹੜੀ ਪ੍ਰਾਈਵੇਟ ਜਾਂ ਨਿੱਜੀ ਬੱਸਾਂ ਵਾਲੇ ਵੀ ਕਾਫੀ ਟ੍ਰੈਫਿਕ ਵਾਇਲੈਂਸ ਕਰਦੇ, ਲੱਗਦਾ ਵੀ ਹੁਣ ਉਹਨਾਂ ਤੇ ਵੀ ਸ਼ਿਕੰਜਾ ਹੁਣ ਜਿਹੜਾ ਨਜ਼ਦੀਕ ਹੋਣਾ ਚਾਹੀਦਾ ਹੈ।
ਬੱਸਸ ਦੇ I think, ਚਲੋ ਸਾਰੇ ਚਲਾਨਾਂ 'ਚ ਡਿਟੇਲ ਨਹੀਂ ਆਉਂਦੀ ਵੀ ਕਿਹਦਾ ਕਿਹਦਾ ਕੀਤਾ ਗਿਆ, ਬਟ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਕਾਫੀ ਬੱਸਸ ਦੇ ਵੀ ਜਿਨ੍ਹਾਂ ਨੇ ਗਲਤ ਪਾਰਕਿੰਗ ਕੀਤੀ ਹੈ, ਅਨਆਥੋਰਾਈਜ਼ਡ ਪਾਰਕਿੰਗ ਦੀ ਡਰਾਈਵ 'ਚ ਉਹਨਾਂ ਦੇ ਉਸ ਦਿਨ ਵੀ ਚਲਾਨ ਕੀਤੇ ਗਏ ਆ, ਔਰ ਲਗਾਤਾਰ ਜੇ ਕੋਈ ਵਾਇਲੇਸ਼ਨ ਕਰਦਾ, ਉਹਦਾ ਚਲਾਨ ਕੀਤਾ ਜਾ ਰਿਹਾ।
ਲਾਸਟ ਕੀ ਮੈਸੇਜ ਹੈ ਲੁਧਿਆਣਾ ਵਾਸੀ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ?
ਲੁਧਿਆਣਾ ਵਾਸੀਆਂ ਨੂੰ ਮੇਰਾ ਇਹੀ ਮੈਸੇਜ ਹੈ ਜੀ, ਰੋਡ ਸੇਫਟੀ ਰੂਲਸ ਦੀ ਪਾਲਣਾ ਕਰੋ, ਟ੍ਰੈਫਿਕ ਰੂਲਸ ਦਾ ਫੋਲੋ ਕਰੋ। ਇਹ ਤੁਹਾਡੀ ਆਪਣੀ ਜਿਹੜੀ ਜਾਨ ਦੀ ਹੈ, ਮਾਲ ਦੀ ਹੈ, ਰਾਖੀ ਕਰੋ। ਤਾਂ ਇਹ ਆਪਣੇ ਫਾਇਦੇ ਲਈ ਨੇ ਰੂਲਸ, ਇਹ ਕਿਸੇ ਦਾ ਸਾਡਾ ਇਸ 'ਚ ਕੋਈ ਪਰਸਨਲ ਬੈਨੀਫਿਟ ਨਹੀਂ ਹੈ ਇਹ ਰੂਲਸ ਨੂੰ ਫੋਲੋ ਕਰਕੇ। ਤਾਂ ਮੈਂ ਸਾਰਿਆਂ ਨੂੰ ਮੈਂ ਮੈਨੂੰ ਭਰੋਸਾ ਵੀ ਹੈ ਵੀ ਸਾਰੇ ਸਾਡਾ ਸਾਥ ਦੇਣ। Thank you.
ਉਹਦਾ ਸੀ ਇਹ ਸਨ ACP Jatin Bansal ਦਾ ਸੀ। ਵਿਸ਼ੇਸ਼ ਤੌਰ ਤੇ ਲੁਧਿਆਣਾ ਟ੍ਰੈਫਿਕ ਪੁਲਿਸ ਐਕਸ਼ਨ ਮੋਡ ਤੇ ਹੈ, ਤਾਂ ਲਗਾਤਾਰ ਲੁਧਿਆਣਾ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਜਿਹੜੀ ਇਹ ਡਰਾਈਵ ਜਿਹੜੀ ਸਟਾਰਟ ਕਰ ਦਿੱਤੀ ਗਈ ਆ, ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ। ਖਾਸ ਕਰਕੇ ਐਨਕਰੋਚਮੈਂਟ ਦੀ ਗੱਲ ਕੀਤੀ ਜਾਂਦੀ ਹੈ, ਜਿਹੜੇ ਦੁਕਾਨਦਾਰ ਆਪਣੀ ਦੁਕਾਨਾਂ ਅੱਗੇ ਐਨਕਰੋਚਮੈਂਟ ਕਰਦੇ ਆ, ਪਾਰਕਿੰਗ ਵਾਇਲੈਂਸ ਕਰਦੇ ਆ, ਤਾਂ ਸਿੱਧੇ ਤੌਰ ਤੇ ਟ੍ਰੈਫਿਕ ਪੁਲਿਸ ਐਕਸ਼ਨ ਮੋਡ ਤੇ ਤਾਂ ਉਹਨਾਂ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਟ੍ਰੈਫਿਕ ਪੁਲਿਸ ਨਗਰ ਨਿਗਮ ਦਾ ਵੀ ਸਹਾਰਾ ਯਾਨੀ ਕਿ ਲੈ ਕੇ ਉਹਨਾਂ ਐਨਕਰੋਚਮੈਂਟ ਦੇ ਉੱਪਰ ਮੋਟੇ ਚਲਾਨ ਦੀ ਵੀ ਗੱਲ ਆਖੀ ਹੈ। ਤਾਂ ਖਾਸ ਕਰਕੇ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਲੁਧਿਆਣਾ ਨੂੰ ਸਮੂਥ ਯਾਨੀ ਕਿ ਯਾਤਾਯਾਤ ਨੂੰ ਸਮੂਥ ਚੱਲਣ ਵਿੱਚ ਟ੍ਰੈਫਿਕ ਪੁਲਿਸ ਦਾ ਸਾਥ ਦਿਓ, ਤਾਂ ਕਿ ਕਿਸੇ ਦੇ ਵੀ ਪਰਿਜਨ ਨੂੰ ਇੱਥੇ ਲੁਧਿਆਣਾ ਵਿੱਚ ਆਉਣ ਜਾਣ 'ਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਸਿੱਧੇ ਤੌਰ ਦੇ ਉੱਪਰ ਲੁਧਿਆਣਾ ਦੀ ਟ੍ਰੈਫਿਕ ਪੁਲਿਸ ਐਕਸ਼ਨ ਮੋਡ ਤੇ ਆ, ਤਾਂ ਸੁਧਰ ਜਾਓ, ਨਹੀਂ ਤਾਂ ਤੁਹਾਡੇ ਘਰ ਮੋਟੇ ਚਲਾਨ ਆਉਣ ਦਾ ਕੰਮ ਜਿਹੜਾ ਸਿਲਸਿਲਾ ਲੁਧਿਆਣਾ ਟ੍ਰੈਫਿਕ ਪੁਲਿਸ ਨੇ ਸ਼ੁਰੂ ਕਰਤਾ ਹੈ। ਸੋ ਮੌਜੂਦ ਸੋ ਮੌਜੂਦ ਹੈ ਮੈਂ ACP Jatin Bansal। ਬਸ ਕਿੱਸਾ ਦੇ ਦਿਓ ਟ੍ਰੈਫਿਕ ਨਿਯਮਾਂ ਨੂੰ ਲੈ ਕੇ। ਅ, ਬਿਲਕੁਲ ਟ੍ਰੈਫਿਕ ਪੁਲਿਸ ਬਿਲਕੁਲ ਇਸ ਤਰ੍ਹਾਂ ਐਕਸ਼ਨ ਮੋਡ ਤੇ ਆ, ਅ, ਕਾਫੀ ਤੁਸੀਂ ਅਵੇਅਰ ਵੀ ਕਰ ਚੁੱਕੇ ਹੋ, ਲੇਕਿਨ ਹਜੇ ਵੀ ਜਿਹੜੇ ਲੋਕ ਹੈ ਐਨਕਰੋਚਮੈਂਟ ਤੇ ਪਾਰਕਿੰਗ ਨੂੰ ਆਪਣੀ ਪਰਸਨਲ ਨਿੱਜੀ ਪ੍ਰਾਪਰਟੀ ਸਮਝ, ਕਿਸ ਤਰ੍ਹਾਂ ਦੇਖਦੇ ਹੋ?
ਮਾਨਯੋਗ ਸੀਪੀ ਸਾਹਿਬ ਦੇ ਡਾਇਰੈਕਸ਼ਨਸ ਹੇਠ ਲਗਾਤਾਰ ਅਸੀਂ ਟ੍ਰੈਫਿਕ ਡਰਾਈਵਸ ਕਰ ਰਹੇ ਹਾਂ। ਸਾਡੇ ਦੋ ਮਕਸਦ ਨੇ, ਇੱਕ ਤਾਂ ਲੋਕਾਂ 'ਚ ਜਿਹੜਾ ਹੈ ਟ੍ਰੈਫਿਕ ਰਿਸਪੌਂਸਿਬਿਲਟੀ ਜੋ ਹੈ ਅਵੇਅਰ ਕਰਨਾ ਉਹਦੇ ਬਾਰੇ, ਔਰ ਦੂਸਰਾ ਹੈ ਕਿ ਸ਼ਹਿਰ 'ਚ ਟ੍ਰੈਫਿਕ ਜਿਹੜਾ ਸਮੂਥ ਚੱਲਣਾ ਚਾਹੀਦਾ। ਸਾਡੇ ਦੋ ਮਕਸਦ ਨੇ ਜੀ। ਜਿਵੇਂ ਤੁਸੀਂ ਕਿਹਾ ਕਿ ਅਸੀਂ ਵਾਰ-ਵਾਰ ਡਰਾਈਵਸ ਕਰ ਰਹੇ ਹਾਂ, ਫਿਰ ਵੀ ਵਾਇਲੇਸ਼ਨ ਦੇਖਣ ਨੂੰ ਮਿਲ ਰਿਹਾ। ਕਦੇ ਇੱਕ ਡਰਾਈਵ ਨਾਲ ਹੰਡਰਡ ਪਰਸੈਂਟ ਕੰਪਲਾਈਂਸ ਹੋ ਜੇ, ਪੋਸੀਬਲ ਵੀ ਨਹੀਂ ਹੈ, ਪ੍ਰੈਕਟੀਕਲ ਵੀ ਨਹੀਂ ਹੈ। ਅਸੀਂ ਹਮੇਸ਼ਾ ਇਹੀ ਸੋਚਦੇ ਹਾਂ, ਅਸੀਂ ਵਾਰ-ਵਾਰ ਜਾਣ ਦਾ ਮਕਸਦ, ਤੁਸੀਂ ਕੱਲ ਵੀ ਦੇਖਿਆ ਅਸੀਂ ਇੱਕ ਡਿਫਰੈਂਟ ਥੀਮ ਤੇ ਕੀਤੀ, ਉਦੋਂ ਪਿਛਲੇ ਦਿਨ ਕਿਸੇ ਡਿਫਰੈਂਟ ਥੀਮ ਤੇ ਕੀਤੀ। ਤਾਂ ਵਾਰ-ਵਾਰ ਹੀ ਕਰਨ ਦਾ ਮਕਸਦ ਇਹ ਹੈ ਵੀ ਜੇ ਇੱਕ ਪਰਸੈਂਟ ਵੀ ਅਸੀਂ ਇੱਕ ਦਿਨ 'ਚ ਚੇਂਜ ਕਰ ਸਕਦੇ ਹਾਂ ਜਾਂ ਅੱਧਾ ਪਰਸੈਂਟ ਵੀ ਕਰ ਸਕਦੇ ਹਾਂ, ਤਾਂ ਅਸੀਂ ਉਸ ਡਰਾਈਵ ਨੂੰ ਸਕਸੈਸਫੁਲ ਮੰਨਦੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ? ਅ, ਮੈਂ ਪਹਿਲੀ ਗੱਲ ਕੀਤੀ ਹੈ, ਲਗਾਤਾਰ ਤੁਹਾਡੀ ਐਕਸ਼ਨ ਤੁਸੀਂ ਐਕਸ਼ਨ ਮੋਡ ਦੇ ਵਿੱਚ ਹੈ, ਟ੍ਰੈਫਿਕ ਸਮੱਸਿਆ ਕਾਫੀ ਲੁਧਿਆਣੇ 'ਚ ਹੈ, ਅਵੇਅਰ ਵੀ ਕਰਦੇ ਹੋ, ਅ, ਲੋਕੀ ਵਾਇਲੈਂਸ ਵੀ ਕਰਦੇ ਹੋ। ਲੱਗ ਰਿਹਾ ਵੀ ਹੁਣ ਸਮਾਂ ਹੈ, ਹੁਣ ਟ੍ਰੈਫਿਕ ਪੁਲਿਸ ਦਾ ਡੰਡਾ ਵੀ ਚੱਲਣਾ ਚਾਹੀਦਾ, ਜੇ ਚੰਡੀਗੜ੍ਹ ਜਾਂ ਦਿੱਲੀ ਚੱਲਦਾ ਵੀ ਲੋਕੀ ਤਾਂ ਹੀ ਸ਼ਾਇਦ ਸੁਧਰ ਸਕਦੇ।
ਡੰਡੇ ਦੀ ਜੋ ਗੱਲ ਕਹੀ, ਚਲੋ ਲਿਟਰਲੀ ਤਾਂ ਨਹੀਂ ਲਵਾਂਗੇ ਆਪਾਂ ਉਹਨੂੰ। ਚਲਾਨ ਦੀ ਜਿਹੜੀ ਗੱਲ ਹੈ, ਕੱਲ ਜਿਵੇਂ ਅਸੀਂ ਡੇਟਾ ਵੀ ਦਿੱਤਾ ਪ੍ਰੈਸ ਨੂੰ ਵੀ ਛੇ ਸੌ ਚਲਾਨ ਕੀਤੇ ਗਏ ਸੀ ਜਿਨ੍ਹਾਂ ਨੇ red light violation, stop line violation ਤੇ ਰੋਂਗ ਸਾਈਡ ਡਰਾਈਵਿੰਗ ਦੇ ਸੀਗੇ। ਉਸ ਤੋਂ ਪਿਛਲੇ ਦਿਨ ਪੰਜ ਸੌ ਚਲਾਨ ਕੀਤੇ ਗਏ ਅਨਆਥੋਰਾਈਜ਼ਡ ਪਾਰਕਿੰਗ ਦੇ। ਤਾਂ ਮੈਂ ਕਿਹਾ ਕਿ ਚਲਾਨ ਤਾਂ ਚੱਲ ਹੀ ਰਹੇ ਹੈ, ਬਟ ਚਲਾਨ ਮਕਸਦ ਨਹੀਂ ਹੈ, ਆਪਣਾ ਕੰਪਲਾਈਂਸ, ਵੋਲੰਟਰੀ ਜਿਹੜੀ ਕੰਪਲਾਈਂਸ ਹੈ, ਉਹ ਸਾਡਾ ਮਕਸਦ ਹੈ।
ਅ, ਜ਼ਿਆਦਾ ਬੇਸਿਕਲੀ ਅਗਰ ਜਲੰਧਰ ਬਾਈਪਾਸ ਦੀ ਗੱਲ ਕੀਤੀ ਜਾਵੇ, ਸਮਰਾਲਾ ਚੌਂਕ ਦੀ ਗੱਲ ਕੀਤੀ ਜਾਵੇ, ਸ਼ੇਰਪੁਰ ਚੌਂਕ ਦੀ ਗੱਲ ਕੀਤੀ ਹੈ, ਬੱਸ ਸਟੈਂਡ ਦੇ ਲਾਗੇ ਪ੍ਰੀਤ ਪੈਲਸ ਦੇ, ਹਮੇਸ਼ਾ ਜਿਹੜੀ ਪ੍ਰਾਈਵੇਟ ਜਾਂ ਨਿੱਜੀ ਬੱਸਾਂ ਵਾਲੇ ਵੀ ਕਾਫੀ ਟ੍ਰੈਫਿਕ ਵਾਇਲੈਂਸ ਕਰਦੇ। ਲੱਗਦਾ ਵੀ ਹੁਣ ਉਹਨਾਂ ਤੇ ਵੀ ਸ਼ਿਕੰਜਾ ਹੁਣ ਜਿਹੜਾ ਨਜ਼ਦੀਕ ਹੋਣਾ ਚਾਹੀਦਾ ਹੈ।
ਬੱਸਸ ਦੇ I think, ਚਲੋ ਅ, ਸਾਰੇ ਚਲਾਨਾਂ 'ਚ ਡਿਟੇਲ ਨਹੀਂ ਆਉਂਦੀ ਵੀ ਕਿਹਦਾ ਕਿਹਦਾ ਕੀਤਾ ਗਿਆ, ਬਟ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ ਕਿ ਕਾਫੀ ਬੱਸਸ ਦੇ ਵੀ ਜਿਨ੍ਹਾਂ ਨੇ ਗਲਤ ਪਾਰਕਿੰਗ ਕੀਤੀ ਹੈ, ਅਨਆਥੋਰਾਈਜ਼ਡ ਪਾਰਕਿੰਗ ਦੀ ਡਰਾਈਵ 'ਚ ਉਹਨਾਂ ਦੇ ਉਸ ਦਿਨ ਵੀ ਚਲਾਨ ਕੀਤੇ ਗਏ ਆ ਔਰ ਲਗਾਤਾਰ ਜੇ ਕੋਈ ਵਾਇਲੇਸ਼ਨ ਕਰਦਾ, ਉਹਦਾ ਚਲਾਨ ਕੀਤਾ ਜਾ ਰਿਹਾ।
ਲਾਸਟ ਕੀ ਮੈਸੇਜ ਹੈ ਲੁਧਿਆਣਾ ਵਾਸੀ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ?
ਲੁਧਿਆਣਾ ਵਾਸੀਆਂ ਨੂੰ ਮੇਰਾ ਇਹੀ ਮੈਸੇਜ ਹੈ ਜੀ, ਰੋਡ ਸੇਫਟੀ ਰੂਲਸ ਦੀ ਪਾਲਣਾ ਕਰੋ, ਟ੍ਰੈਫਿਕ ਰੂਲਸ ਦਾ ਫੋਲੋ ਕਰੋ। ਇਹ ਤੁਹਾਡੀ ਆਪਣੀ ਜਿਹੜੀ ਜਾਨ ਦੀ ਹੈ, ਮਾਲ ਦੀ ਹੈ, ਰਾਖੀ ਕਰੋ। ਤਾਂ ਇਹ ਆਪਣੇ ਫਾਇਦੇ ਲਈ ਨੇ ਰੂਲਸ, ਇਹ ਕਿਸੇ ਦਾ ਸਾਡਾ ਇਸ 'ਚ ਕੋਈ ਪਰਸਨਲ ਬੈਨੀਫਿਟ ਨਹੀਂ ਹੈ ਇਹ ਰੂਲਸ ਨੂੰ ਫੋਲੋ ਕਰਕੇ। ਤਾਂ ਮੈਂ ਸਾਰਿਆਂ ਨੂੰ ਮੈਂ ਮੈਨੂੰ ਭਰੋਸਾ ਵੀ ਹੈ ਵੀ ਸਾਰੇ ਸਾਡਾ ਸਾਥ ਦੇਣ।
ਬਹੁਤ ਬਹੁਤ ਉਹਦਾ ਸੀ ਇਹ ਸਨ ACP Jatin Bansal ਦਾ ਸੀ।
Thank you.
ਵਿਸ਼ੇਸ਼ ਤੌਰ ਤੇ ਲੁਧਿਆਣਾ ਟ੍ਰੈਫਿਕ ਪੁਲਿਸ ਐਕਸ਼ਨ ਮੋਡ ਤੇ ਹੈ, ਤਾਂ ਲਗਾਤਾਰ ਲੁਧਿਆਣਾ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਜਿਹੜੀ ਇਹ ਡਰਾਈਵ ਜਿਹੜੀ ਸਟਾਰਟ ਕਰ ਦਿੱਤੀ ਗਈ ਆ, ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ। ਖਾਸ ਕਰਕੇ ਐਨਕਰੋਚਮੈਂਟ ਦੀ ਗੱਲ ਕੀਤੀ ਜਾਂਦੀ ਹੈ, ਜਿਹੜੇ ਦੁਕਾਨਦਾਰ ਆਪਣੀ ਦੁਕਾਨਾਂ ਅੱਗੇ ਐਨਕਰੋਚਮੈਂਟ ਕਰਦੇ ਆ, ਪਾਰਕਿੰਗ ਵਾਇਲੈਂਸ ਕਰਦੇ ਆ, ਤਾਂ ਸਿੱਧੇ ਤੌਰ ਤੇ ਟ੍ਰੈਫਿਕ ਪੁਲਿਸ ਐਕਸ਼ਨ ਮੋਡ ਤੇ, ਤਾਂ ਉਹਨਾਂ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ ਟ੍ਰੈਫਿਕ ਪੁਲਿਸ ਨਗਰ ਨਿਗਮ ਦਾ ਵੀ ਸਹਾਰਾ ਯਾਨੀ ਕਿ ਲੈ ਕੇ ਉਹਨਾਂ ਐਨਕਰੋਚਮੈਂਟ ਦੇ ਉੱਪਰ ਮੋਟੇ ਚਲਾਨ ਦੀ ਵੀ ਗੱਲ ਆਖੀ ਹੈ। ਤੇ ਖਾਸ ਕਰਕੇ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਲੁਧਿਆਣਾ ਨੂੰ ਸਮੂਥ ਯਾਨੀ ਕਿ ਯਾਤਾਯਾਤ ਨੂੰ ਸਮੂਥ ਚੱਲਣ ਵਿੱਚ ਟ੍ਰੈਫਿਕ ਪੁਲਿਸ ਦਾ ਸਾਥ ਦਿਓ, ਤਾਂ ਕਿ ਕਿਸੇ ਦੇ ਵੀ ਪਰਿਜਨ ਨੂੰ ਇੱਥੇ ਲੁਧਿਆਣਾ ਵਿੱਚ ਆਉਣ ਜਾਣ 'ਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਸਿੱਧੇ ਤੌਰ ਦੇ ਉੱਪਰ ਲੁਧਿਆਣਾ ਦੀ ਟ੍ਰੈਫਿਕ ਪੁਲਿਸ ਐਕਸ਼ਨ ਮੋਡ ਤੇ ਆ, ਤਾਂ ਸੁਧਰ ਜਾਓ, ਨਹੀਂ ਤਾਂ ਤੁਹਾਡੇ ਘਰ ਮੋਟੇ ਚਲਾਨ ਆਉਣ ਦਾ ਕੰਮ ਜਿਹੜਾ ਸਿਲਸਿਲਾ ਲੁਧਿਆਣਾ ਟ੍ਰੈਫਿਕ ਪੁਲਿਸ ਨੇ ਸ਼ੁਰੂ ਕਰਤਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।